ਅੱਜ ਇਹ ਵਿਸ਼ਾਲ ਇਕੱਠ ਉਸ ਚੀਜ਼ ਦਾ ਮੂੰਹ ਤੋੜਵਾਂ ਜਵਾਬ ਆ ਕਿ ਜਿੰਨਾ ਮਰਜ਼ੀ ਲੋਕ ਲਹਿਰਾਂ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਲੋਕ ਲਹਿਰਾਂ ਅੱਜ ਤੱਕ ਨਾ ਕਿਸ ਤੋਂ ਕੁਚਲੀਆਂ ਗਈਆਂ ਤੇ ਨਾ ਜਾਣੀਆਂ। ਅੱਜ ਇਹ ਵਿਸ਼ਾਲ ਇਕੱਠ ਇੱਥੇ ਸੰਗਰੂਰ ਦੀ ਧਰਤੀ ਤੇ ਸੀਐਮ ਭਗਵੰਤ ਮਾਨ ਦੇ ਸ਼ਹਿਰ ਦੇ ਵਿੱਚ ਇਹ ਸਾਰੀਆਂ ਗੱਲਾਂ ਦੀ ਗਵਾਹੀ ਭਰਦਾ। ਲੋਕ ਕਹਿ ਰਹੇ ਨੇ ਕਿ ਇੱਥੇ ਪੰਜਾਬ ਦੇ ਅੰਦਰ ਫਿਰ ਤੋਂ ਪੁਲਿਸ ਰਾਜ ਲਿਆਂਦਾ ਜਾ ਰਿਹਾ। ਜਿਹੜਾ ਦੌਰ 80 ਤੋਂ ਲੈ ਕੇ 90, 95 ਦੇ ਦਹਾਕੇ ਵਿੱਚ ਰਿਹਾ, ਜਦੋਂ ਪੁਲਿਸ ਹੱਥੀਂ ਤਾਕਤਾਂ ਸੀ। ਲੋਕਾਂ ਦਾ ਕਹਿਣਾ ਕਿ ਉਦੋਂ ਤਾਂ ਸਰਕਾਰਾਂ ਕਹਿੰਦੀਆਂ ਸੀ ਕਿ ਇੱਥੇ ਅੱਤਵਾਦ ਆ, ਅੱਤਵਾਦ ਦਾ ਬਹਾਨਾ ਬਣਾ ਕੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ, ਲੋਕਾਂ ਦੇ ਜਵਾਨ ਪੁੱਤ ਫੜ ਫੜ ਜੇਲ੍ਹੀਂ ਸੁੱਟੇ ਗਏ, ਉਹਨਾਂ ਦੇ ਮੁਕਾਬਲੇ ਬਣਾਏ ਗਏ। ਲੋਕਾਂ ਦਾ ਕਹਿਣਾ ਕਿ ਉਸ ਟਾਈਮ ਪੁਲਿਸ ਸਟਾਰ ਲਵਾਉਣ ਦੇ ਵਾਸਤੇ ਇਹ ਸਭ ਕਰਦੀ ਸੀ, ਪਰ ਅੱਜ ਦੇ ਸਮੇਂ ਵਿੱਚ ਲੋਕ ਪੁੱਛਦੇ ਨੇ, ਕਿਸਾਨ ਆਗੂ ਪੁੱਛਦੇ ਨੇ, ਵੱਖ-ਵੱਖ ਕਿਰਤੀ ਲੋਕਾਂ ਦਾ ਕਹਿਣਾ ਕਿ ਅੱਜ ਦੇ ਸਮੇਂ ਵਿੱਚ ਅਜਿਹਾ ਕੀ ਆ ਕਿ ਸਰਕਾਰ ਫਿਰ ਤੋਂ ਪੁਲਿਸ ਰਾਜ ਇੱਥੇ ਬਣਾਉਣ ਜਾ ਰਹੀ ਆ। ਭਾਵੇਂ ਕਿ ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਆ ਕਿ ਜਿੰਨੀ ਇੱਥੇ ਗੁੰਡਾਗਰਦੀ ਵੱਧ ਗਈ ਆ, ਗੈਂਗਸਟਰਪੁਣਾ ਵੱਧ ਗਿਆ, ਅਸੀਂ ਤਾਂ ਉਹਨੂੰ ਖਤਮ ਕਰਨ ਦੇ ਵਾਸਤੇ ਜਿਹੜਾ ਪੁਲਿਸ ਨੂੰ ਕੁਝ ਹਦਾਇਤਾਂ ਦਿੱਤੀਆਂ ਨੇ, ਜਿਹਦੇ ਕਰਕੇ ਪੁਲਿਸ ਲੱਤਾਂ ਦੇ ਵਿੱਚ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ, ਵੱਖ-ਵੱਖ ਥਾਵਾਂ ਤੇ ਐਨਕਾਊਂਟਰ ਪੁਲਿਸ ਨੇ ਕਰਨੇ ਸ਼ੁਰੂ।